ਪਾਤਸ਼ਾਹ ਦੀ ਰਹਿਮਤ ਬਖਸ਼ਿਸ਼ ਦਾ ਸਦਕਾ ਹਰ ਮਹੀਨੇ ਦੀ ਤਰ੍ਹਾਂ ਇਹ ਜੋ ਸਮਾਗਮ ਆਪਾਂ ਮਨਾਉਂਦੇ ਹਾਂ, ਗੁਰਮੁਖ ਗੁਰਸਿੱਖ ਪਰਿਵਾਰ ਵੱਲੋਂ ਪਰਸੋਂ ਦੇ ਦਿਨ ਤੋਂ ਬੱਚਿਆਂ ਦੇ ਵਿਆਹ ਦੇ ਕਾਰਜਾਂ ਦੀ ਸਫਲਤਾ ਹਿੱਤ, ਪ੍ਰਾਰੰਭਤਾ ਹਿੱਤ ਗੁਰੂ ਪਾਤਸ਼ਾਹ ਦੇ ਚਰਨਾਂ ਦਾ ਓਟ ਆਸਰਾ ਲੈਂਦਿਆਂ ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਪਾਠ ਸਾਹਿਬ ਨਾਲ ਸ੍ਰੀ ਜਪਜੀ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਏ ਸਨ। ਉਪਰੰਤ ਭੋਗ ਪੈ ਕੇ ਸਮਾਪਤੀ ਹੋਈ ਹੈ। ਪਾਤਸ਼ਾਹ ਨੇ ਕੀਤੀਆਂ ਹੋਈਆਂ ਅਰਦਾਸਾਂ, ਬੇਨਤੀਆਂ, ਜੋਦੜੀਆਂ ਤੇ ਆਪਣੀ ਮੋਹਰ ਲਾਈ। ਖੁਸ਼ੀਆਂ ਭਰਿਆ, ਪ੍ਰਸੰਨਤਾ ਭਰਿਆ ਹੁਕਮ ਬਖਸ਼ਿਸ਼ ਕੀਤਾ। ਸੋਰਠ ਮਹੱਲਾ ਪੰਜਵਾਂ। ਗੁਰ ਪੂਰੇ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਪਾਤਸ਼ਾਹ ਰਹਿਮਤ ਕਰਦੇ ਨੇ, ਬਖਸ਼ਿਸ਼ ਕਰਦੇ ਨੇ। ਕਹਿੰਦੇ ਜੋ ਜੋ ਮੰਗੋ ਸੋ ਸੋ ਪਾਵੋ, ਆਪਣੇ ਖਸਮ ਭਰੋਸਾ। ਜੋ ਵੀ ਮੰਗੀਏ ਉਹ ਮਿਲ ਜਾਂਦਾ ਹੈ, ਪਰ ਗੁਰੂ ਤੇ ਭਰੋਸਾ ਹੋਣਾ ਚਾਹੀਦਾ, ਭਾਵਨਾ ਹੋਣੀ ਚਾਹੀਦੀ ਹੈ, ਸ਼ਰਧਾ ਹੋਣੀ ਚਾਹੀਦੀ ਹੈ। ਜੇ ਭਾਵਨਾ ਨਹੀਂ, ਭਰੋਸਾ ਨਹੀਂ, ਤੇ ਮਿਲਣਾ ਵੀ ਕੁਝ ਨਹੀਂ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਕਿਉਂਕਿ ਗੁਰੂ ਪਾਤਸ਼ਾਹ ਨੇ ਆਪਣਿਆਂ ਸਿੱਖਾਂ ਨੂੰ, ਗੁਰਸਿੱਖਾਂ ਨੂੰ, ਨਾਮ ਲੇਵਾ ਨੂੰ ਸੰਸਕਾਰ ਬਖਸ਼ਿਸ਼ ਕੀਤੇ। ਜੇ ਦੁੱਖ ਆ ਗਿਆ, ਗੁਰੂ ਦੇ ਸਨਮੁਖ ਅਰਦਾਸ ਕਰਨੀ। ਜੀ ਕੀ ਬਿਰਥਾ ਹੋਏ ਸੋ ਗੁਰ ਪਹਿ ਅਰਦਾਸ ਕਰ। ਜੇ ਪਾਤਸ਼ਾਹ ਨੇ ਸੁੱਖ ਦਿੱਤੇ ਨੇ, ਖੁਸ਼ੀਆਂ ਦਿੱਤੀਆਂ ਨੇ, ਤੇ ਉਹਦੇ ਸ਼ੁਕਰਾਨੇ ਵਿੱਚ ਜੁੜਨਾ, ਉਹਦਾ ਸ਼ੁਕਰ ਕਰਨਾ। ਇਹ ਨਹੀਂ ਦਾਤ ਪਿਆਰੀ ਵਿਸਰਿਆ ਦਾਤਾਰਾ। ਇੱਕ ਦਾਤ ਮਿਲ ਗਈ ਫਿਰ ਗੁਰੂ ਨੂੰ ਭੁੱਲ ਜਾਣਾ, ਇਉਂ ਨਹੀਂ। ਕਿਉਂਕਿ ਗੁਰੂ ਸਦ ਸੁਣਦਾ, ਸਦ ਵੇਖਦਾ, ਕਿਉਂ ਮੁੱਕਰ ਪਾਇਆ ਜਾਏ। ਗੁਰੂ ਸੁਣਦਾ ਵੀ ਹੈ ਤੇ ਵੇਖਦਾ ਵੀ ਹੈ। ਪ੍ਰਗਟ ਗੁਰਾਂ ਕੀ ਦੇਹ ਮੰਨਦੇ ਹਾਂ ਆਪਾਂ।
ਫਿਰ ਗੁਰੂ ਕੋਲੋਂ ਕੁਝ ਲੁਕਾਇਆ ਨਹੀਂ ਜਾ ਸਕਦਾ। ਜਿਵੇਂ ਆਪਾਂ ਸਾਰੇ ਸਰੀਰ ਨੂੰ ਢੱਕ ਲੈਂਦੇ ਹਾਂ, ਕੋਈ ਮਨ ਵਿੱਚ ਫੁਰਨਾ ਬਣ ਜਾਂਦਾ ਹੈ, ਕੋਈ ਚਿੰਤਾ ਬਣ ਜਾਂਦੀ ਹੈ, ਉਹ ਚਿਹਰੇ ਤੇ, ਮੱਥੇ ਤੇ, ਅੱਖਾਂ ਤੇ ਆ ਜਾਂਦੀ ਹੈ। ਪਤਾ ਲੱਗ ਜਾਂਦਾ ਵੀ ਇੱਥੇ ਕੋਈ ਚਿੰਤਾ ਹੈ, ਕੋਈ ਸੋਚ ਬਣੀ ਹੋਈ ਹੈ। ਪਰ ਗੁਰੂ ਨੇ ਆਪਾਂ ਨੂੰ ਸੁਖਾਲਾ ਮਾਰਗ ਕੀ ਆਖਿਆ? ਕਹਿੰਦੇ ਗੋਹਜ ਗੱਲ ਜੀ ਕੀ ਕੀਚੈ ਸਤਿਗੁਰੂ ਪਾਸ। ਕਹਿੰਦੇ ਜਿਹੜੀ ਗੱਲ ਕਿਸੇ ਨਾਲ ਸਾਂਝੀ ਨਹੀਂ ਕਰ ਸਕਦੇ, ਕਿਸੇ ਨੂੰ ਨਹੀਂ ਦੱਸ ਸਕਦੇ, ਤੁਰਿਆ ਆ ਤੇ ਗੁਰੂ ਦੇ ਸਨਮੁਖ ਅਰਦਾਸ ਕਰ। ਗੋਹਜ ਗੱਲ ਜੀ ਕੀ ਕੀਚੈ ਸਤਿਗੁਰੂ ਪਾਸ, ਮਨ ਚਿੰਦੇ ਅਨੇਕ ਅਨੇਕ ਫਲ ਪਾਏ। ਕਹਿੰਦੇ ਗੁਰੂ ਦੇ ਸਨਮੁਖ ਆ ਕੇ ਅਰਦਾਸ ਕਰ, ਕਿਉਂਕਿ ਆਪਣੇ ਕਲਯੁਗੀ ਜੀਵਾਂ ਦੇ ਲੇਖ ਪੁੱਠੇ ਹੁੰਦੇ ਨੇ, ਲੇਖ ਪੁੱਠੇ ਹੁੰਦੇ ਨੇ, ਜਿਵੇਂ ਮੋਹਰ ਦੇ ਅੱਖਰ ਪੁੱਠੇ ਹੁੰਦੇ ਨੇ, ਪਰ ਜਦੋਂ ਕਾਗਜ਼ ਤੇ ਲੱਗ ਜਾਂਦੀ ਹੈ ਸਿੱਧੇ ਹੋ ਜਾਂਦੇ ਨੇ। ਕਹਿੰਦੇ ਐ ਮਨੁੱਖ, ਤੂੰ ਤੁਰਿਆ ਆ ਗੁਰੂ ਦੇ ਸਨਮੁਖ ਆ ਕੇ ਨਿਮਰਤਾ ਦੇ ਨਾਲ ਗੁਰੂ ਦੇ ਚਰਨਾਂ ਵਿੱਚ ਡਹਿ ਪੈ, ਡਿੱਗ ਪੈ। ਜਦੋਂ ਚਰਨਾਂ ਦੇ ਵਿੱਚ ਮੱਥਾ ਰੱਖ ਦਿੱਤਾ, ਪੁੱਠੇ ਲੇਖ ਉਹੀ ਸਿੱਧੇ ਹੋ ਜਾਣੇ ਨੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਭਰੋਸਾ ਤਾਂ ਰੱਖ ਗੁਰੂ ਤੇ, ਭਾਵਨਾ ਤਾਂ ਰੱਖ ਗੁਰੂ ਤੇ। ਤੂੰ ਇੱਕ ਕਦਮ ਗੁਰੂ ਵੱਲ ਚੱਲਦਾ ਹੈ, ਗੁਰੂ ਕਰੋੜਾਂ ਕਦਮ ਅੱਗੇ ਹੋ ਕੇ ਮਿਲਦਾ। ਚਰਨ ਸ਼ਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰੂ ਜੀ ਕੋਟ ਪੈਂਡਾ ਆਗੇ ਹੋਏ ਲੇਤ। ਕਹਿੰਦੇ ਚੱਲ ਤਾਂ ਸਹੀ ਤੂੰ, ਪਰ ਇਸ ਮਾਰਗ ਤੇ ਚੱਲਣਾ ਹੀ ਔਖਾ ਹੈ, ਭਰੋਸਾ ਰੱਖਣਾ ਔਖਾ ਹੈ, ਭਾਵਨਾ ਰੱਖਣੀ ਔਖੀ ਹੈ। ਪਰ ਗੁਰੂ ਨੇ, ਗੁਰੂ ਦੇ ਸਿੱਖਾਂ ਨੇ ਸਾਨੂੰ ਭਰੋਸੇ ਵਿੱਚ ਰਹਿਣਾ ਸਿਖਾਇਆ। ਧੰਨ ਗੁਰੂ ਨਾਨਕ ਪਾਤਸ਼ਾਹ ਦੇ ਨਾਲ ਮਰਦਾਨਾ ਜੀ ਨੇ 27-28 ਸਾਲ ਗੁਜ਼ਾਰੇ। ਭਰੋਸੇ ਦੀ ਗੱਲ ਹੈ। 27-28 ਸਾਲ ਗੁਜ਼ਾਰੇ ਨੇ ਗੁਰੂ ਨਾਨਕ ਪਾਤਸ਼ਾਹ ਦੇ ਨਾਲ, ਉਸ ਰੱਬੀ ਆਤਮਾ ਦੇ ਨਾਲ।
ਸਮਾਂ ਲੰਘ ਰਿਹਾ ਹੈ ਤੇ ਪਿੰਡੋਂ ਸੁਨੇਹਾ ਆਇਆ ਤਲਵੰਡੀ ਤੋਂ ਮਰਦਾਨਾ ਜੀ ਨੂੰ ਵੀ ਬਾਲ ਬੱਚੇ ਵੱਡੇ ਹੋ ਰਹੇ ਨੇ, ਉਹਨਾਂ ਦੇ ਰਿਸ਼ਤੇ ਨਾਤੇ ਕਰਨੇ ਨੇ ਤੇ ਪਿੰਡ ਨੂੰ ਆਓ। ਇਹ ਸੁਨੇਹਾ ਲਾਇਆ ਮਰਦਾਨੇ। ਗੁਰੂ ਨਾਨਕ ਪਾਤਸ਼ਾਹ ਦੇ ਸਨਮੁਖ ਆ ਕੇ ਹੀ ਸੁਨੇਹਾ ਦਿੱਤਾ ਜੀ। ਮਰਦਾਨਾ ਜੀ ਨੂੰ ਪਿੰਡ ਬੁਲਾਇਆ, ਬਾਲ ਬੱਚੇ ਦੇ ਰਿਸ਼ਤੇ ਨਾਤੇ ਕਰਨੇ ਨੇ, ਵੱਡੇ ਹੋ ਗਏ ਨੇ, ਇਹ ਜ਼ਿੰਮੇਵਾਰੀਆਂ ਨੇ, ਨਿਭਾਉਣੀਆਂ ਪੈਣੀਆਂ ਨੇ। ਧੰਨ ਗੁਰੂ ਨਾਨਕ ਪਾਤਸ਼ਾਹ ਆਖਣ ਲੱਗੇ, ਹਾਂ ਮਰਦਾਨਿਆਂ, ਸਾਡੇ ਧਰਮ ਵਿੱਚ ਪਹਿਲਾਂ ਗ੍ਰਹਿਸਤ ਪ੍ਰਧਾਨ ਹੈ, ਜਿਹੜੀਆਂ ਜ਼ਿੰਮੇਵਾਰੀਆਂ ਬੱਚਿਆਂ ਪ੍ਰਤੀ, ਪਰਿਵਾਰ ਪ੍ਰਤੀ ਇਹ ਨਿਭਾਉਣੀਆਂ ਪੈਂਦੀਆਂ ਨੇ। ਜਾਓ, ਜਾ ਕੇ ਰਿਸ਼ਤੇ ਨਾਤੇ ਕਰਕੇ ਆਓ। ਸਮੇਂ ਨਾਲ ਆਗਿਆ ਲੈ ਕੇ ਮਰਦਾਨਾ ਤੁਰਨ ਲੱਗਾ। ਆਖਣ ਲੱਗੇ, ਕੋਈ ਫਿਕਰ ਨਾ ਕਰੀਂ, ਵਧੀਆ ਹੋਵੇਗਾ ਕਾਰਜ। ਤੁਰ ਪਏ, ਤਲਵੰਡੀ ਪਹੁੰਚ ਗਏ। ਆ ਕੇ ਜਿਵੇਂ ਅੱਗੇ ਲਾਗੀ ਜੋਗੀ ਰਿਸ਼ਤੇ ਕਰਦੇ ਸਨ, ਧੀ ਦਾ ਰਿਸ਼ਤਾ ਕਰ ਦਿੱਤਾ। ਦਿਨ ਬੰਨ੍ਹ ਦਿੱਤੇ, 5-6 ਮਹੀਨੇ ਦਾ ਸਮਾਂ ਵਿੱਚ ਰੱਖ ਕੇ ਦਿਨ ਬੰਨ੍ਹ ਦਿੱਤੇ। ਕੁਝ ਦਿਨ ਰਹਿ ਕੇ ਮਿਲ ਗਿਲ ਕੇ ਘਰਦਿਆਂ ਨੂੰ ਵਾਪਸ ਆ ਗਏ ਸੁਲਤਾਨਪੁਰ। ਆ ਕੇ ਲੋਧੀ ਖਾਨੇ ਵਿੱਚ ਆਪਣੀ ਡਿਊਟੀ ਤੇ ਲੱਗ ਗਏ। ਇੱਕ ਦਿਨ ਪਾਤਸ਼ਾਹ ਆਖਣ ਲੱਗੇ, ਮਰਦਾਨਿਆਂ ਕੀ ਗੱਲ ਹੈ, ਚਿਹਰੇ ਤੇ ਉਦਾਸੀ ਹੈ, ਤੇਰੇ ਖੁਸ਼ੀ ਨਹੀਂ, ਕੀ ਗੱਲ ਹੈ? ਕੋਈ ਗੱਲ ਹੈ ਤੇਰੇ ਮਨ ਵਿੱਚ, ਕੋਈ ਘਰ ਵਿੱਚ ਕੋਈ ਗੜਬੜ ਹੋ ਗਈ ਤੇਰੇ, ਕੀ ਗੱਲ ਹੈ? ਸੁੱਖ ਹੈ ਪਿੱਛੇ? ਹਾਂ ਪਾਤਸ਼ਾਹ, ਸੁੱਖ ਹੈ। ਚਿਹਰੇ ਤੇ ਉਦਾਸੀ ਕਿਉਂ ਹੈ, ਮਨ ਵਿੱਚ ਖੁਸ਼ੀ ਨਹੀਂ, ਕੀ ਕਾਰਨ ਹੈ? ਜਿੱਦਣ ਦਾ ਤੂੰ ਆਇਆ ਉਦਣ ਦਾ ਤੇਰੇ ਚਿਹਰੇ ਤੇ ਖੁਸ਼ੀ ਨਹੀਂ, ਉਦਾਸੀ ਹੈ, ਕੀ ਗੱਲ ਹੈ? ਮਰਦਾਨਾ ਆਖਣ ਲੱਗਾ, ਪਾਤਸ਼ਾਹ ਜੇ ਚਿੰਤਾ ਤੁਹਾਨੂੰ ਨਹੀਂ ਦੱਸਣੀ, ਹੋਰ ਦੱਸਣੀ ਕਿਹਨੂੰ ਹੈ? ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਇਹ ਤੁਹਾਡੇ ਨਾਲ ਰਹਿ ਕੇ ਵੀ ਅਸੀਂ ਚਿੰਤਾ ਨਾਲ ਲਈ ਫਿਰ ਰਹੀਆਂ, ਫਿਰ ਕਾਹਦਾ ਆਸਰਾ ਤੁਹਾਡਾ? ਕੀ ਗੱਲ ਹੈ ਮਰਦਾਨਿਆਂ?
ਪਾਤਸ਼ਾਹ, ਬੱਚੀ ਦੇ ਵਿਆਹ ਦੇ ਕਾਰਜਾਂ ਦੇ ਦਿਨ ਰੱਖ ਆਂਦੇ ਨੇ, ਜਿਹੜੇ ਰੱਖੇ ਹੋਏ ਦਿਨ ਨਾ ਗਿਣਤੀ 'ਚ ਛੇਤੀ ਆ ਜਾਂਦੇ ਨੇ। ਕਹਿੰਦੇ ਉਦਾਸ ਕਿਉਂ ਹੈ? ਪਾਤਸ਼ਾਹ, ਕਾਰਜ ਕਰਨਾ ਹੈ ਤੇ ਮੈਂ ਤਾਂ ਕੋਈ ਸਾਰੀ ਉਮਰ ਕੰਮ ਹੀ ਨਹੀਂ ਕੀਤਾ, ਕੋਈ ਕਿੱਤਾ ਹੀ ਨਹੀਂ ਕੀਤਾ, ਮੈਂ ਤਾਂ ਸਾਰਾ ਸਮਾਂ ਤੁਹਾਡੇ ਨਾਲ ਗੁਜ਼ਾਰਿਆ ਪਾਤਸ਼ਾਹ। ਕਾਰਜ ਕਰਨੇ ਨੇ, ਵਿਆਹ ਦੇ ਸਮਾਨ ਲੈ ਕੇ ਆਉਣੇ ਨੇ, ਬੜੇ ਕਾਰਜ ਹੁੰਦੇ ਨੇ। ਗੁਰੂ ਨਾਨਕ ਪਾਤਸ਼ਾਹ ਆਖਣ ਲੱਗੇ, ਮਰਦਾਨਿਆ ਕਿਉਂ ਘਬਰਾਉਂਦਾ? ਫਿਕਰ ਨਾ ਕਰ, ਧਨ ਦੌਲਤ ਦੀ ਕੋਈ ਕਮੀ ਨਹੀਂ ਰਹਿਣੀ, ਫਿਕਰ ਨਾ ਕਰ, ਵਧੀਆ ਵਿਆਹ ਹੋਵੇਗਾ, ਤੂੰ ਚਿੰਤਾ ਛੱਡ ਦੇ, ਤੂੰ ਚਿੰਤਾ ਕਰਨੀ ਛੱਡ ਦੇ। ਪਰ ਕਈ ਵਾਰ ਆਪਾਂ ਨੂੰ ਵੀ ਜਿਵੇਂ ਕੋਈ ਸਹਿਜ ਸੁਭਾਅ ਹੀ ਕਹਿ ਦਿੰਦਾ ਜੀ ਤੁਸੀਂ ਚਿੰਤਾ ਨਾ ਕਰੋ, ਪਰ ਅੰਦਰੋਂ ਉਸ ਗੱਲ ਨੂੰ ਕੱਢਣਾ ਬੜਾ ਔਖਾ ਹੁੰਦਾ ਹੈ। ਜਦੋਂ ਸਮਾਂ ਦਿਸਦਾ ਹੁੰਦਾ ਨਾ, ਉਸ ਗੱਲ ਨੂੰ ਕੱਢਣਾ ਬੜਾ ਔਖਾ ਹੈ। ਮਰਦਾਨਾ ਆਖਣ ਲੱਗਾ, ਠੀਕ ਹੈ ਪਾਤਸ਼ਾਹ, ਤੁਹਾਡਾ ਹੀ ਆਸਰਾ ਹੈ। ਹੁਣ ਗਿਣਤੀ ਦੇ ਦਿਨ ਰੱਖੇ ਸੀ, ਉਹ ਨੇੜੇ ਆ ਗਏ। ਜਦੋਂ 20-25 ਦਿਨ ਰਹਿ ਗਏ, ਮਰਦਾਨਾ ਆਖਣ ਲੱਗਾ, ਪਾਤਸ਼ਾਹ ਹੁਣ 20-25 ਦਿਨ ਰਹਿ ਗਏ ਨੇ, ਮੈਨੂੰ ਛੁੱਟੀ ਦੇ ਦਿਓ, ਮੈਂ ਘਰ ਜਾ ਕੇ ਕੰਮਕਾਰ ਕਰਾਂ। ਬੜੇ ਕੰਮਕਾਰ ਹੁੰਦੇ ਨੇ, ਭਾਵੇਂ ਚਾਚੇ ਤਾਏ ਲੱਖ ਨੇ, ਪਰ ਜੋ ਕੰਮ ਮੈਂ ਪਰਿਵਾਰ ਦੇ ਜਾ ਕੇ ਕਰਨੇ ਨੇ ਮੇਰੀ ਜ਼ਿੰਮੇਵਾਰੀ ਹੈ। ਹਾਂ ਮਰਦਾਨਿਆ, ਤੈਨੂੰ ਜਾਣਾ ਚਾਹੀਦਾ, ਜਾਣਾ ਚਾਹੀਦਾ, ਕੰਮਕਾਰ ਬੜੇ ਹੁੰਦੇ ਨੇ। ਹੁਣ ਮਰਦਾਨਾ ਤਿਆਰੀ ਕਰਦਾ ਹੈ ਤੇ ਮਨ ਵਿੱਚ ਫੁਰਨਾ ਬਣ ਰਿਹਾ ਹੈ। ਕਹਿੰਦਾ ਉਦੋਂ ਗੁਰੂ ਨਾਨਕ ਪਾਤਸ਼ਾਹ ਨੇ ਆਖਿਆ ਸੀ, ਫਿਕਰ ਨਾ ਕਰੀਂ, ਧਨ ਦੌਲਤ ਦੀ ਫਿਕਰ ਨਾ ਕਰੀਂ, ਸਭ ਕੁਝ ਹੋਵੇਗਾ, ਵਿਆਹ ਵਧੀਆ ਹੋਵੇਗਾ। ਤੇ ਹੁਣ ਮਾਇਆ ਦਾ ਨਾਮ ਹੀ ਨਹੀਂ ਲੈ ਰਹੇ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਸਾਰੀ ਉਮਰ ਮੈਂ ਗੁਜ਼ਾਰੀ ਤੁਹਾਡੇ ਨਾਲ ਪਾਤਸ਼ਾਹ। ਇਹ ਫੁਰਨਾ ਬਣਾ ਰਿਹਾ ਮਨ ਵਿੱਚ, ਕੋਈ ਕੰਮ ਨਹੀਂ ਕੀਤਾ, ਕੋਈ ਕਿੱਤਾ ਨਹੀਂ ਕੀਤਾ। ਤੁਸੀਂ ਆਖਦੇ ਸੀ ਵਧੀਆ ਵਿਆਹ ਹੋਵੇਗਾ, ਤੇ ਹੁਣ ਨਾਮ ਹੀ ਨਹੀਂ ਲੈ ਰਹੇ ਵੀ ਮਾਇਆ ਲੈ ਜਾ।
ਹੁਣ ਗੁਰੂ ਵੀ ਸਮਰੱਥ ਹੈ, ਅੰਦਰਲੀ ਗੱਲ ਜਾਣ ਗਏ। ਮਰਦਾਨਾ ਨਮਸਕਾਰ ਕਰਕੇ ਮੱਥਾ ਟੇਕ ਲਿਆ, ਨਮਸਕਾਰ ਕਰਕੇ ਉੱਠਣ ਲੱਗਾ। ਇੰਨੇ ਨੂੰ ਮਲਸੀਆਂ ਦਾ ਚੌਧਰੀ ਆ ਗਿਆ ਭਗੀਰਥ। ਭਾਈ ਭਗੀਰਥ ਪਹੁੰਚ ਗਿਆ। ਚੌਧਰੀ ਹੈ ਮਲਸੀਆਂ ਪਿੰਡ ਦਾ, ਇਸ ਮਲਸੀਆਂ ਦਾ ਨਕੋਦਰ ਕੋਲ ਜਿਹੜੀ। ਇਹ ਚੌਧਰੀ ਪਹੁੰਚ ਗਿਆ ਸੁਲਤਾਨਪੁਰ। ਆਖਣ ਲੱਗੇ, ਲੈ ਮਰਦਾਨਿਆ, ਤੇਰਾ ਵਿਆਹ, ਬੱਚੀ ਦਾ ਵਿਆਹ ਵਧੀਆ ਹੋ ਜਾਣਾ, ਦੇਖ ਚੌਧਰੀ ਆ ਗਏ। ਜਦੋਂ ਚੌਧਰੀ ਸਾਹਿਬ ਨੇ ਮੱਥਾ ਟੇਕਿਆ, ਹਾਂ ਬਾਦਸ਼ਾਹ ਕੀ ਹੁਕਮ ਹੈ? ਚੌਧਰੀ, ਮਰਦਾਨੇ ਦੀ ਧੀ ਦਾ ਵਿਆਹ ਹੈ ਤੇ ਤੂੰ ਇਹਦੇ ਨਾਲ ਜਾਣਾ, ਜਾ ਕੇ ਲਾਹੌਰ ਤੋਂ ਸਮਾਨ ਖਰੀਦ ਕੇ ਲਿਆਉਣਾ ਵਿਆਹ ਦਾ। ਸੱਤ ਬਚਨ, ਸੱਤ ਬਚਨ ਪਾਤਸ਼ਾਹ। ਹੁਣ ਜਦੋਂ ਮਰਦਾਨਾ ਉੱਠਣ ਲੱਗਾ ਤੇ ਪਾਤਸ਼ਾਹ ਨੇ 101 ਮੋਹਰਾਂ ਦੀ ਥੈਲੀ ਫੜਾ ਦਿੱਤੀ। ਮਰਦਾਨੇ ਦੀਆਂ ਅੱਖਾਂ 'ਚੋਂ ਹੰਝੂ ਆ ਗਏ। ਪਾਤਸ਼ਾਹ, ਇਹਦੇ ਨਾਲ ਤਾਂ ਵਧੀਆ ਕਾਰਜ ਹੋ ਜਾਣਾ ਹੈ। ਮਰਦਾਨਿਆਂ ਫਿਕਰ ਨਾ ਕਰ, ਤੇਰੀ ਧੀ ਸਾਡੀ ਧੀ ਹੈ, ਤੂੰ ਫਿਕਰ ਕਿਉਂ ਕਰ ਰਿਹਾ ਹੈ? ਤੇਰੀ ਧੀ ਦਾ ਵਿਆਹ ਇਉਂ ਹੋਵੇਗਾ ਜਿਵੇਂ ਰਾਜਿਆਂ ਦੀਆਂ ਮਹਾਰਾਜਿਆਂ ਦੀਆਂ ਧੀਆਂ ਦੇ ਵਿਆਹ ਹੁੰਦੇ ਨੇ। ਮਰਦਾਨਾ ਚਰਨਾਂ ਤੇ ਢਹਿ ਪਿਆ, ਆਖਣ ਲੱਗਾ, ਬਾਦਸ਼ਾਹ ਮੇਰੇ ਮਨ 'ਚ ਤਾਂ ਇਹ ਭੈ ਬਣਿਆ ਹੋਇਆ ਵੀ ਰੋਟੀ ਪਾਣੀ ਮੈਂ ਦੇ ਸਕਾਂ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਚਾਹ ਪਾਣੀ ਰੋਟੀ ਪਾਣੀ ਵਧੀਆ ਹੋ ਜਾਵੇ, ਇੰਨਾ ਹੀ ਬਹੁਤ ਹੈ ਪਾਤਸ਼ਾਹ। ਨਹੀਂ ਮਰਦਾਨਿਆ, ਤੇਰੀ ਧੀ ਨਹੀਂ ਸਾਡੀ ਧੀ ਹੈ, ਉਹ ਇਉਂ ਵਿਆਹ ਹੋਵੇਗਾ ਜਿਵੇਂ ਰਾਜੇ ਮਹਾਰਾਜਿਆਂ ਦੀਆਂ ਧੀਆਂ ਦਾ ਹੁੰਦਾ। ਨਮਸਕਾਰ ਕਰਕੇ ਚੌਧਰੀ ਨਾਲ ਤੁਰ ਪਿਆ। ਪਾਤਸ਼ਾਹ ਆਖਣ ਲੱਗੇ, ਚੌਧਰੀ ਸਾਹਿਬ ਲਾਹੌਰ ਵਿੱਚ ਜਾਣਾ ਹੈ, ਸਭ ਤੋਂ ਮਹਿੰਗੇ ਕੱਪੜੇ ਖਰੀਦਣੇ ਨੇ ਵਿਆਹ ਵਾਸਤੇ, ਬੱਚੀ ਵਾਸਤੇ। ਹਾਥੀ ਦੰਦ ਦਾ ਚੂੜਾ ਹੋਵੇ ਵਧੀਆ, ਮਨ ਸੁੱਖ ਸੇਠ ਦੀ ਦੁਕਾਨ ਲਾਹੌਰ ਵਿੱਚ ਹੈ, ਉੱਥੋਂ ਖਰੀਦ ਕੇ ਲਿਆਉਣਾ। ਇੱਕ ਗੱਲ ਯਾਦ ਰੱਖਣੀ ਹੈ, ਇੱਕ ਦਿਨ ਵਿੱਚ ਸਾਰਾ ਸਮਾਨ ਖਰੀਦ ਕੇ ਤਲਵੰਡੀ ਪਹੁੰਚਾ ਦੇਣਾ, ਰਾਤ ਨਹੀਂ ਕੱਟਣੀ। ਸਤ ਬਚਨ।
ਹੁਣ ਚੌਧਰੀ ਤੁਰ ਪਿਆ ਨਾਲ। ਤਲਵੰਡੀ ਆ ਗਏ। ਅਗਲੇ ਦਿਨ ਲਾਹੌਰ ਗਏ, ਜਾ ਕੇ ਸੇਠ ਮਨਸੁਖ ਦੀ ਦੁਕਾਨ ਤੋਂ ਕੱਪੜਾ ਜੋ ਵੀ ਚਾਹੀਦਾ ਸੀ ਸਾਰਾ ਕੁਝ ਖਰੀਦਿਆ। ਮਹਿੰਗੇ ਤੋਂ ਮਹਿੰਗਾ ਕੱਪੜਾ ਸਮਾਨ ਖਰੀਦਿਆ। ਹਾਥੀ ਦੰਦ ਦਾ ਬਣਿਆ ਹੋਇਆ ਚੂੜਾ ਵੀ ਖਰੀਦ ਲਿਆ। ਸਭ ਕੁਝ ਲੈ ਕੇ ਜਦੋਂ ਗੱਡੇ ਭਰ ਕੇ ਤਲਵੰਡੀ ਪਹੁੰਚੇ, ਲੋਕ ਆਖ ਰਹੇ ਨੇ, ਵਾਹ ਬਈ ਮਰਦਾਨੇ ਦੀ ਧੀ ਦਾ ਵਿਆਹ, ਇੰਨਾ ਵੱਡਾ ਕਾਰਜ ਹੋ ਰਿਹਾ ਹੈ, ਇੰਨਾ ਵੱਡਾ ਕਾਰਜ, ਇੰਨੇ ਮਹਿੰਗੇ ਸੂਟ ਕੱਪੜੇ ਦੇਖ ਕੇ ਹੈਰਾਨ ਹੋ ਰਹੇ ਨੇ। ਤੇ ਨਾਲ ਹੀ ਪਾਤਸ਼ਾਹ ਨੇ ਦੌਲਤ ਖਾਂ, ਜੈਰਾਮ ਭਾਈਆਂ ਨੂੰ, ਇਹਨਾਂ ਨੂੰ ਵੀ ਸੁਨੇਹਾ ਲਾ ਦਿੱਤਾ। ਕਹਿੰਦੇ ਮਰਦਾਨੇ ਦੀ ਧੀ ਦਾ ਵਿਆਹ, ਉੱਥੇ ਪਹੁੰਚ ਜਾਓ। ਸਾਰੇ ਪਹੁੰਚ ਗਏ, ਜਿੰਨੇ ਚੌਧਰੀ ਸੀ, ਰਾਜੇ ਮਹਾਰਾਜੇ ਸਾਰੇ ਹੀ ਉਸ ਦਿਨ ਪਹੁੰਚ ਗਏ। ਤੇ ਮਹਾਰਾਜ ਨੇ ਵੀ, ਪਾਤਸ਼ਾਹ ਨੇ ਵੀ ਸੁਨੇਹਾ ਲਾ ਦਿੱਤਾ ਵੀ ਅਸੀਂ ਵੀ ਪਹੁੰਚਾਂਗੇ। ਹੁਣ ਇਹ ਕੁਦਰਤੀ ਹੈ, ਜਿਵੇਂ ਇੱਥੇ ਆਪਣੇ ਕੋਈ ਮੰਤਰੀ ਆ ਜਾਵੇ, ਕੋਈ ਵੱਡਾ ਅਫਸਰ ਆ ਜਾਵੇ, ਛੋਟੇ ਮੋਟੇ ਤਾਂ ਆਪੇ ਹੀ ਪਹੁੰਚ ਜਾਂਦੇ ਨੇ। ਜਦੋਂ ਹੁਣ ਚੌਧਰੀ ਪਹੁੰਚ ਗਏ, ਰਾਜੇ ਵਜ਼ੀਰ ਸਭ ਉੱਥੇ ਪਹੁੰਚ ਗਏ, ਸਾਰਾ ਕਾਰਜ ਹੋਇਆ, ਗੁਰੂ ਨਾਨਕ ਪਾਤਸ਼ਾਹ ਵੀ ਪਹੁੰਚ ਗਏ। ਜਦੋਂ ਡੋਲੀ ਤੁਰੀ ਤੇ ਜਦੋਂ ਡੋਲੀ ਤੁਰ ਰਹੀ ਹੈ ਤੇ ਲੋਕ ਕੀ ਆਖ ਰਹੇ ਨੇ, ਮਰਦਾਨੇ ਦੀ ਧੀ ਦਾ ਵਿਆਹ ਨਹੀਂ, ਇਹ ਤਾਂ ਰਾਜਿਆਂ ਮਹਾਰਾਜਿਆਂ ਦੀ ਧੀ ਦਾ ਵਿਆਹ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਜਦੋਂ ਡੋਲੀ ਤੁਰੀ ਤੇ ਮਰਦਾਨਾ ਚਰਨਾਂ ਤੇ ਢਹਿ ਪਿਆ, ਆਖਣ ਲੱਗਾ, ਪਾਤਸ਼ਾਹ, ਭਾਈ ਮਰਦਾਨਾ ਆਖਿਆ ਨਹੀਂ, ਭਾਈ ਬਣ ਕੇ ਦਿਖਾਇਆ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਭਾਈ ਆਖਿਆ ਨਹੀਂ, ਭਾਈ ਬਣ ਕੇ ਦਿਖਾਇਆ। ਪਾਤਸ਼ਾਹ ਤੁਹਾਡੀ ਬਖਸ਼ਿਸ਼ ਨਾਲ ਹੈ, ਪਰ ਭਰੋਸਾ ਰੱਖਿਆ। ਇੱਥੋਂ ਸਾਨੂੰ ਇਹ ਸਿਧਾਂਤ ਮਿਲਦਾ ਹੈ ਵੀ ਜੇ ਗੁਰੂ ਤੇ ਭਰੋਸਾ ਹੈ ਤੇ ਕਾਰਜ ਵੀ ਸਾਰੇ ਹੋ ਜਾਂਦੇ ਨੇ। ਧਰ ਜੀਅੜੇ ਇਕ ਟੇਕ ਤੂੰ ਲਾਹੇ ਬਡਾਨੀ ਆਸ, ਨਾਨਕ ਨਾਮ ਧਿਆਈਐ ਕਾਰਜ ਆਵੈ ਇਹ ਗੁਰੂ ਤੇ ਭਰੋਸਾ ਹੈ।
ਰਾਸ।
ਭਾਵਨਾ ਰੱਖੀਏ, ਗੁਰੂ ਤੇ ਭਰੋਸਾ ਰੱਖੀਏ।
ਸਾਨੂੰ ਇਹ ਉਪਦੇਸ਼ ਮਿਲ ਜਾਵੇ, ਸਾਡੀ ਗੁਰੂ ਤੇ ਭਾਵਨਾ ਬਣ ਜਾਵੇ। ਜਿੰਨਾ ਚਿਰ ਭਾਵਨਾ ਨਹੀਂ, ਭਰੋਸਾ ਨਹੀਂ, ਤੇ ਮਿਲਣਾ ਵੀ ਕੁਝ ਨਹੀਂ। ਗੁਰੂ ਤੇ ਭਰੋਸਾ ਰੱਖੀਏ। ਤੈਂਡੇ ਸਿਮਰਨ ਹਬ ਕਿਛ ਲੱਧਮ ਬਿਖਮ ਨਾ ਡਿਠਮ ਕੋਈ। ਕਹਿੰਦੇ ਉਹਦਾ ਚਿੰਤਨ ਕੀਤਿਆਂ, ਉਹਦਾ ਸਿਮਰਨ ਕੀਤਿਆਂ, ਕਹਿੰਦੇ ਇਹੋ ਜਿਹੀ ਕੋਈ ਗੱਲ ਹੀ ਨਹੀਂ ਜਿਹੜੀ ਪੂਰੀ ਨਾ ਹੋਵੇ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਗੁਰੂ ਤੇ ਭਰੋਸਾ ਰੱਖੀਏ, ਭਾਵਨਾ ਰੱਖੀਏ ਗੁਰੂ ਤੇ। ਪਾਤਸ਼ਾਹ ਰਹਿਮਤ ਕਰਨ, ਬਖਸ਼ਿਸ਼ ਕਰਨ ਆਪਣੀ ਸਾਰਿਆਂ ਦੀ। ਗੁਰੂ ਤੇ ਭਾਵਨਾ ਬਣ ਜਾਵੇ, ਭਰੋਸਾ ਬਣ ਜਾਵੇ। ਜਿਵੇਂ ਦਾਤਾਂ ਲੈਣੀਆਂ ਨੇ ਗੁਰੂ ਕੋਲੋਂ, ਅੰਮ੍ਰਿਤ ਵੇਲੇ ਉੱਠੀਏ, ਅੰਮ੍ਰਿਤ ਵੇਲਾ ਕਦੇ ਨਾ ਵਿਸਾਰੀਏ। ਅੰਮ੍ਰਿਤ ਵੇਲੇ ਬੱਤੇ ਕਾ ਬੀਜਿਆ ਭਗਤ ਖਾਏ ਖਰਚ ਰਹੈ ਨਿਖੁੱਟੇ ਨਾਹੀ। ਫਿਰ ਗੁਰੂ ਨੂੰ ਦੋਸ਼ ਨਹੀਂ ਦੇਣਾ ਵੀ ਸਾਡੇ ਕਰਮਾਂ 'ਚ ਪਤਾ ਨਹੀਂ ਸੁੱਖ ਕਿਉਂ ਨਹੀਂ ਲਿਖਿਆ, ਵੀ ਜਦੋਂ ਸੁੱਖ ਲਿਖਿਆ ਹੀ ਨਹੀਂ ਤੇ ਮਿਲਣਾ ਕਿੱਥੋਂ ਆ? ਆਖੋ ਸਤਨਾਮ ਜਦੋਂ ਸੁੱਖ ਲੈਣ ਦਾ ਸਮਾਂ ਹੈ, ਆਪਾਂ ਸੁੱਤੇ ਪਏ ਆ, ਘਰਾੜੇ ਮਾਰ ਰਹੇ ਆ, ਗੁਰੂ ਜਾਗ ਰਿਹਾ ਹੈ।
ਸ੍ਰੀ ਵਾਹਿਗੁਰੂ।
ਅੰਮ੍ਰਿਤ ਵੇਲਾ, ਸੱਚ ਨਾਉ ਵਡਿਆਈ ਵਿਚਾਰ, ਇਹ ਕਿਸੇ ਵਾਸਤੇ ਨਹੀਂ, ਆਪਣੇ ਸਾਰਿਆਂ ਵਾਸਤੇ ਹੈ, ਸਾਰਿਆਂ ਵਾਸਤੇ ਹੈ ਆਪਣੇ। ਇਹ ਨਹੀਂ ਅਸੀਂ ਗੁਰੂ ਦੇ ਕੋਲ ਰਹਿੰਦੇ ਹਾਂ ਜੀ, ਸਾਨੂੰ ਲੋੜ ਹੀ ਨਹੀਂ, ਗੁਰੂ ਸਾਡਾ ਹੀ ਹੈ। ਨਾ, ਗੁਰੂ ਸਾਡਾ ਨਹੀਂ। ਗੁਰੂ ਕਹਿੰਦਾ ਜਿਹੜਾ ਗੁਰੂ ਦੇ ਕੋਲ ਹੈ ਓਨਾ ਦੂਰ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਕਿਉਂਕਿ ਉਹਦੀ ਭਾਵਨਾ ਨਹੀਂ ਹੁੰਦੀ। ਭੌਰਾ ਦੂਰੋਂ ਆ ਕੇ ਸੁਗੰਧੀ ਲੈ ਜਾਂਦਾ ਹੈ ਤੇ ਡੱਡੂ ਜੜ੍ਹਾਂ 'ਚ ਬੈਠਾ ਹੀ ਕਾਈ ਖਾਈ ਜਾਂਦਾ ਹੈ। ਕੋਲ ਰਹਿੰਦਾ ਹੈ ਕੌਲ ਫੁੱਲ ਦੇ, ਪਰ ਕਾਈ ਖਾਈ ਜਾਂਦਾ ਹੈ। ਤੇ ਭੌਰਾ ਦੂਰੋਂ ਆ ਕੇ ਵਾਸ਼ਨਾ ਸੁਗੰਧੀ ਲੈ ਕੇ ਉੱਡ ਜਾਂਦਾ ਹੈ। ਇਵੇਂ ਜਿਵੇਂ ਸ਼ਰਧਾ ਭਾਵਨਾ ਨਾਲ ਗੁਰੂ ਦੇ ਸਨਮੁਖ ਆ ਕੇ ਉਹ ਫਲ ਲੈ ਜਾਂਦੇ ਨੇ ਤੇ ਕਈ ਵਾਰ ਨੇੜ ਵਾਲੇ ਖਾਲੀ ਰਹਿ ਜਾਂਦੇ ਨੇ। ਭਾਵਨਾ ਰੱਖੀਏ, ਅੰਮ੍ਰਿਤ ਵੇਲੇ ਉੱਠੀਏ। ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਗੁਰੂ ਦੇ ਦਰ ਦੇ ਭਿਖਾਰੀ ਬਣ ਜਾਈਏ ਤੇ ਗੁਰੂ ਕੀ ਕਰਦਾ ਹੈ? ਦਿਨ ਦੇ ਬਾਦਸ਼ਾਹ ਬਣਾ ਦਿੰਦਾ ਹੈ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਬਾਦਸ਼ਾਹ ਬਣਾ ਦਿੰਦਾ। ਕਹਿੰਦੇ ਚੱਲ ਤਾਂ ਸਹੀ ਗੁਰੂ ਵੱਲ, ਪਰ ਅਸੀਂ ਮੁਨਕਰ ਹਾਂ।
ਇਸ ਗੱਲ ਤੋਂ ਮੁਨਕਰ ਹਾਂ, ਅੰਮ੍ਰਿਤ ਵੇਲੇ ਉੱਠਣਾ ਨਹੀਂ, ਜਾਗਣਾ ਨਹੀਂ, ਬਾਣੀ ਪੜ੍ਹਨੀ ਨਹੀਂ। ਗੁਰੂ ਨੇ ਪੰਜ ਬਾਣੀਆਂ ਦਾ ਉਪਦੇਸ਼ ਦਿੱਤਾ, ਅਸੀਂ ਮੰਨਦੇ ਹੀ ਨਹੀਂ। ਜਪਜੀ ਸਾਹਿਬ ਤੋਂ ਵੀ ਦੂਰ। ਇੱਥੋਂ ਤੱਕ ਕਈ ਤਾਂ ਮੂੰਹ ਹੱਥ ਵੀ ਨਹੀਂ ਧੋਂਦੇ, ਪਹਿਲਾਂ ਚਾਹ ਚਾਹੀਦੀ ਹੈ, ਚਾਹ ਆਉਣੀ ਚਾਹੀਦੀ। ਉਹਦੇ ਵਾਸਤੇ ਬਾਣੀ 'ਚ ਦੇਖੋ ਕਿੰਨਾ ਆਪਾਂ ਨੂੰ ਸਪਸ਼ਟ ਲਿਖਿਆ, ਕਹਿੰਦੇ ਨਾਮ ਬਿਨਾ ਜੋ ਪਹਿਰੇ ਖਾਏ, ਜਿਉ ਕੂਕਰ ਜੂਠਨ ਮੂੰਹ ਪਾਏ। ਕਹਿੰਦੇ ਨਾਮ ਤੋਂ ਬਿਨਾ ਜਿਹੜਾ ਵੀ ਵਿਅਕਤੀ ਖਾਂਦਾ, ਪੀਂਦਾ, ਪਹਿਨਦਾ, ਉਹ ਕੁੱਤੇ ਦੀ ਜੂਠ ਖਾ ਰਿਹਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਪਹਿਲਾਂ ਅੰਮ੍ਰਿਤ ਵੇਲੇ ਉੱਠੀਏ, ਫਿਰ ਇਸ਼ਨਾਨ ਕਰੀਏ, ਫਿਰ ਬਾਣੀ ਪੜ੍ਹੀਏ, ਬਾਣੀ ਪੜ੍ਹ ਕੇ ਨਿਤਨੇਮ ਕਰਕੇ ਫਿਰ ਅੰਨ ਜਲ ਛਕੀਏ। ਕਹਿੰਦੇ ਬੀਬੀਆਂ ਭੈਣਾਂ ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਕਰਕੇ ਰਸੋਈ ਵਿੱਚ ਜਾਣ, ਰਸਨਾ ਤੇ ਮੂਲ ਮੰਤਰ ਹੋਵੇ, ਮੂਲ ਮੰਤਰ ਪੜ੍ਹਦਿਆਂ ਸਿਮਰਨ ਕਰਦਿਆਂ ਜਦੋਂ ਜਲ ਪਾਣੀ ਤਿਆਰ ਹੋਵੇਗਾ, ਉਹ ਅੰਮ੍ਰਿਤ ਬਣ ਜਾਵੇਗਾ। ਸ਼ੁਰੂ ਹੋਣਾ ਕੰਮ ਆਪਣੇ ਤੋਂ। ਜੇ ਅਸੀਂ ਆਪ ਹੀ ਨਹੀਂ ਉੱਠਣਾ ਤੇ ਬੱਚਿਆਂ ਨੂੰ ਕੁਝ ਨਹੀਂ ਕਹਿ ਸਕਦੇ। ਪਹਿਲਾਂ ਆਪ ਉੱਠੀਏ, ਆਪਣੇ ਆਪ ਤੇ ਢਾਲੀਏ ਪਹਿਲਾਂ। ਜਦੋਂ ਆਪ ਉੱਠਾਂਗੇ, ਬਾਣੀ ਨਾਲ ਜੁੜਾਂਗੇ, ਬੱਚੇ ਆਪਣੇ ਆਪ ਜੁੜ ਜਾਣਗੇ। ਬਾਣੀ ਦਾ ਆਸਰਾ ਰੱਖੀਏ। ਸ਼ਾਮ ਨੂੰ ਰਹਿਰਾਸ, ਸੌਣ ਵੇਲੇ ਕੀਰਤਨ ਸੋਹਿਲਾ, ਕੀਰਤਨ ਸੋਹਿਲਾ ਸੌਣ ਵੇਲੇ ਪੜ੍ਹਨਾ, ਜਦੋਂ ਮੰਜੇ ਤੇ ਲੇਟਣਾ ਉਸ ਤੋਂ ਪਹਿਲਾਂ। ਇਹ ਨਹੀਂ ਰਹਿਰਾਸ ਕਰ ਲਈ ਨਾਲ ਹੀ ਕੀਰਤਨ ਸੋਹਿਲਾ, ਨਾ। ਬਾਣੀ ਦੀਆਂ ਕਿੰਨੀਆਂ ਸਾਖੀਆਂ ਨੇ ਦੇਖ ਲਓ। ਕਹਿੰਦੇ ਧੰਨ ਗੁਰੂ ਨਾਨਕ ਪਾਤਸ਼ਾਹ ਆਰਾਮ ਕਰਨ ਲੱਗੇ ਨੇ, ਆਰਾਮ ਕਰਨ ਲੱਗੇ ਨੇ ਤੇ ਭਾਈ ਮਰਦਾਨਾ ਜੀ ਕੋਲ ਬੈਠੇ ਮੁੱਠੀ ਚਾਪੀ ਕਰ ਰਹੇ ਨੇ। ਬਾਲਾ ਜੀ ਕੋਲ ਬੈਠੇ ਨੇ, ਮੁੱਠੀ ਚਾਪੀ ਕਰ ਰਹੇ ਨੇ। ਕੀ ਤੱਕਿਆ, ਲੱਤਾਂ ਦੇ ਉੱਪਰ ਇਉਂ ਜਾਪਣ ਲੱਗਿਆ ਜਿਵੇਂ ਕੰਡੇ ਵੱਜੇ ਹੋਣ, ਜਿਵੇਂ ਕੰਡੇ ਲੱਗੇ ਹੋਣ। ਕਹਿੰਦੇ ਖੂਨ ਸਿੰਮਣ ਲੱਗ ਗਿਆ ਲੱਤਾਂ ਵਿੱਚੋਂ। ਪੁੱਛਣ ਲੱਗੇ, ਪਾਤਸ਼ਾਹ ਇਹ ਕੀ? ਕਹਿੰਦੇ ਸਾਡਾ ਇੱਕ ਪਿਆਰ ਵਾਲਾ ਹੈ। ਪਾਤਸ਼ਾਹ ਏਡਾ ਪਿਆਰ ਵਾਲਾ ਕਿਹੜਾ ਹੈ? ਤੁਹਾਡੀਆਂ ਲੱਤਾਂ ਤੇ ਇਉਂ ਲੱਗ ਰਿਹਾ ਜਿਵੇਂ ਕੰਡੇ ਵੱਜੇ ਨੇ, ਖੂਨ ਸਿੰਮਣ ਲੱਗ ਗਿਆ, ਇੰਨਾ ਪਿਆਰ ਕਿਹੜਾ ਦਿਖਾ ਰਿਹਾ? ਕਹਿੰਦੇ ਇੱਕ ਇਆਲੀ ਹੈ, ਭੇਡਾਂ ਚਾਰਨ ਵਾਲਾ।
ਕਹਿੰਦੇ ਫੇਰ ਪਾਤਸ਼ਾਹ ਇਹ ਕੌਤਕ ਤੁਹਾਡੇ ਕਿਉਂ ਹੈ, ਖੂਨ ਕਿਉਂ ਸਿਮ ਰਿਹਾ ਹੈ? ਕਹਿੰਦੇ ਉਸ ਨੂੰ ਉਪਦੇਸ਼ ਦਿੱਤਾ ਸੀ, ਭਾਈ ਇਸ ਤਰ੍ਹਾਂ ਬਾਣੀ ਪੜ੍ਹਨੀ, ਤੇ ਉਹ ਕੀ ਕਰ ਰਿਹਾ, ਤੁਰਿਆ ਫਿਰਦਾ ਨਾਲੇ ਤੇ ਨਾਲੇ ਕੀਰਤਨ ਸੋਹਲਾ ਪੜ੍ਹੀ ਜਾਂਦਾ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਉਹ ਝਾੜੀਆਂ 'ਚ ਤੁਰਿਆ ਫਿਰਦਾ, ਉਹਦੇ ਕੰਡੇ ਵੱਜ ਰਹੇ ਨੇ ਪਰ ਉਹਨੂੰ ਨਹੀਂ ਮਹਿਸੂਸ ਹੋ ਰਹੇ। ਉਹ ਕੀਰਤਨ ਸੋਹਲਾ ਪੜ੍ਹੀ ਜਾਂਦਾ ਹੈ ਤੇ ਕੰਡੇ ਸਾਡੇ ਵੱਜ ਰਹੇ ਨੇ। ਜਾਓ ਉਹਨੂੰ ਬੁਲਾ ਕੇ ਲੈ ਕੇ ਆਓ। ਜਾ ਕੇ ਬੁਲਾ ਕੇ ਲਿਆਏ, ਉਸ ਨੂੰ ਦੱਸਿਆ ਵੀ ਕੀਰਤਨ ਸੋਹਿਲਾ ਸੌਣ ਵੇਲੇ ਪੜ੍ਹਨਾ, ਜਦੋਂ ਲੇਟਣਾ ਹੋਵੇ, ਮੂੰਹ ਹੱਥ ਧੋ ਕੇ ਬਹਿ ਜਾਣਾ, ਫਿਰ ਪੜ੍ਹਨਾ ਕੀਰਤਨ ਸੋਹਿਲਾ। ਇਹ ਮਰਜ਼ਾਦਾ ਹੈ, ਇਹ ਮਰਜ਼ਾਦਾ ਨਹੀਂ ਵੀ ਗੁਰੂ ਸਾਹਿਬ ਵੀ ਬਿਰਾਜਮਾਨ ਕਰੀ ਜਾਣੇ ਤੇ ਨਾਲ ਹੀ ਕੀਰਤਨ ਸੋਹਿਲਾ ਪੜ੍ਹ ਦੇਣਾ, ਰੋਟੀ ਪਾਣੀ ਬਾਅਦ ਚੋਂ ਛਕਣਾ, ਇਹ ਨਹੀਂ। ਕਿਉਂਕਿ ਜਦੋਂ ਕੀਰਤਨ ਸੋਹਲਾ ਪੜ੍ਹਿਆ ਜਾਂਦਾ ਹੈ, ਇਹਦੀਆਂ ਵੀ ਸਾਖੀਆਂ ਨੇ, ਕਹਿੰਦੇ ਘਰ ਨੂੰ ਕੋਟ ਹੋ ਜਾਂਦਾ। ਆਖੋ ਸਤਨਾਮ ਸ੍ਰੀ ਲੋਹੇ ਦਾ ਕੋਟ ਬਣ ਜਾਂਦਾ ਹੈ ਕਹਿੰਦੇ ਜਦੋਂ ਕੀਰਤਨ ਸੋਹਿਲਾ ਪੜ੍ਹ ਲਈਏ।
ਵਾਹਿਗੁਰੂ ਜੀ।
ਅੰਮ੍ਰਿਤ ਵੇਲੇ ਉੱਠ ਕੇ ਜਦੋਂ ਜਪਜੀ ਸਾਹਿਬ ਪੜਾਂਗੇ, ਉਦੋਂ ਕੋਟ ਉਹ ਚੁੱਕਿਆ ਜਾਂਦਾ ਹੈ। ਪਰ ਜਿਹਨੇ ਹੁਣ ਬਾਣੀ ਪੜ੍ਹਨੀ ਨਹੀਂ, ਸਾਖੀ ਸੁਣਨੀ ਨਹੀਂ, ਮਹੱਤਤਾ ਸੁਣਨੀ ਨਹੀਂ ਵੀ ਕੀ ਹੈ, ਤੇ ਉਹਨੂੰ ਕੀ ਪਤਾ ਕੀ ਭਰੋਸਾ ਹੈ, ਕੀ ਭਾਵਨਾ ਹੈ ਗੁਰੂ ਦੀ। ਭਾਵਨਾ ਸੁਣੀਏ, ਸਾਖੀਆਂ ਸੁਣੀਏ। ਸੁਣ ਸਾਖੀ ਮਨ ਜਪੈ ਪਿਆਰ। ਕਹਿੰਦੇ ਸਾਖੀ ਸੁਣ ਕੇ ਮਨ ਵਿੱਚ ਪਿਆਰ ਜਾਗ ਪੈਂਦਾ। ਗੁਰੂ ਨਾਲ ਜੁੜੀਏ। ਪਾਤਸ਼ਾਹ ਨੇ ਰਹਿਮਤ ਕੀਤੀ, ਬਖਸ਼ਿਸ਼ ਕੀਤੀ। ਹਰ ਮਹੀਨੇ ਦੀ ਤਰ੍ਹਾਂ ਆਪਾਂ ਜੁੜ ਕੇ ਬੈਠੇ ਹਾਂ। ਅਗਲਾ ਜੋ ਸਮਾਗਮ ਹੈ ਮਈ ਮਹੀਨੇ ਦਾ 16, 17, 18 ਮਈ ਦਾ ਹੋਵੇਗਾ। ਇਸੇ ਤਰ੍ਹਾਂ ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਪਹੁੰਚ ਕੇ ਆਪਾਂ ਹਾਜ਼ਰੀ ਲਵਾਉਣੀ ਹੈ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਜਾਵੇਗੀ। ਉਸ ਤੋਂ ਉਪਰੰਤ ਗੁਰੂ ਕਾ ਲੰਗਰ ਤਿਆਰ ਹੈ, ਸਾਰੀ ਸੰਗਤ ਨੇ ਛਕ ਕੇ ਜਾਣਾ। ਜੀਓ ਆਇਆਂ ਨੂੰ, ਜਿੰਨੇ ਕਦਮ ਰੱਖੇ ਸਿਰ ਮੱਥੇ ਤੇ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।